ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੁਖ ਬਿਸਰਾਮ ਪਾਇਆ ਗੁਣ ਗਾਏ, ਸਰਮ ਮਿਟਿਆ ਮੇਰੀ ਹਤੀ ਬਲਾਏ। ਰਹਾਉ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੁਖ ਬਿਸਰਾਮ ਪਾਇਆ ਗੁਣ ਗਾਏ, ਸਰਮ ਮਿਟੇ ਮੇਰੀ ਹਤੀ ਬਲਾਏ। ਰਹਾਉ। ਚਰਨ ਕਮਲ ਅਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਊਚ ਅਸਥਾਨ ਤਬ ਸਹਜੇ ਪਾਇਓ। ਦੂਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਵਸਿਆ। ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਅਸਥਾਨ ਤਬ ਸਹਜੇ ਪਾਇਓ। ਦੂਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਵਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਬਨਾਰਸੀ ਤਪ ਕਰੇ ਉਲਟ ਤੀਰਥ ਮਰੇ, ਬਨਾਰਸੀ ਤਪ ਕਰੇ ਉਲਟ ਤੀਰਥ ਮਰੇ। ਅਗਨ ਦਹੇ ਕਾਇਆ ਕਪਟ ਕੀਜੈ। ਬਨਾਰਸੀ ਤਪ ਕਰੇ ਉਲਟ ਤੀਰਥ ਮਰੇ, ਅਗਨ ਦਹੇ ਕਾਇਆ ਕਪਟ ਕੀਜੈ।
ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਬਨਾਰਸੀ ਤਪ ਕਰੇ ਉਲਟ ਤੀਰਥ ਮਰੇ, ਅਗਨ ਦਹੇ ਕਾਇਆ ਕਪਟ ਕੀਜੈ। ਜੇ ਕੋਈ ਮਨੁੱਖ ਕਾਸ਼ੀ ਜਾਂ ਉਲਟਾ ਲਟਕ ਕੇ ਤਪ ਕਰੇ ਨਾ, ਤੀਰਥਾਂ ਤੇ ਸਰੀਰ ਤਿਆਗੇ, ਧੂਣੀਆਂ ਦੀ ਅੱਗ ਵਿੱਚ ਸੜੇ ਜਾਂ ਯੋਗ ਅਭਿਆਸ ਆਦਿਕਾ ਨਾਲ ਸਰੀਰ ਨੂੰ ਚਿੰਤਵਾਈ ਕਰ ਲਵੇ, ਫੇਰ ਵੀ ਨਹੀਂ ਪਰਮਾਤਮਾ ਦੀ ਰੀਸ ਕਰ ਸਕਦਾ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਅਸਮੇਧ ਜੱਗ ਕੀਜੈ, ਅਸਮੇਧ ਜੱਗ ਕੀਜੇ, ਸੋਨਾ ਗਰਭ ਦਾਨ ਦੀਜੈ। ਅਸਮੇਧ ਜੱਗ ਦੀਜੈ, ਸੋਨਾ ਦਾਨ ਕੀਜੈ, RAM ਨਾਮ ਸਰ ਤਉ ਨ ਪੂਜੈ। ਸਾਹਿਬ ਜੀ ਕਹਿੰਦੇ ਹਨ, ਜੇ ਕੋਈ ਅਸਮੇਧ ਜੱਗ ਕਰੇ ਜਾਂ ਸੋਨਾ, ਫਲ ਆਦਿ ਲੁਕਾ ਕੇ ਦਾਨ ਕਰੇ, ਤਾਂ ਵੀ ਇਹ ਸਾਰੇ ਕੰਮ ਪ੍ਰਭੂ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਹਰ ਕਾ ਨਾਮ ਨਿਤ ਨਿਤ ਨਹਿ ਲੀਜੇ। ਰਹਾਉ। ਹਰ ਕਾ ਨਾਮ ਨਿਤ ਨਹਿ ਲੀਜੇ। ਸਦਾ ਪਰਮਾਤਮਾ ਦਾ ਨਾਮ ਹੀ ਸਿਮਰਨਾ ਚਾਹੀਦਾ ਹੈ। ਰਹਾਉ। ਗੰਗਾ ਜਾਉ ਗੋਦਾਵਰੀ ਜਾਈਏ, ਕੁੰਭ ਜਾਉ ਕੇਦਾਰ ਨਾਈਏ। ਗੋਮਤੀ ਸਹਿਜ ਗਊ ਦਾਨ ਦੀਜੈ। ਕੀ ਕਹਿੰਦੇ ਪਾਤਸ਼ਾਹ? ਗੰਗਾ ਜਾਓ ਗੋਦਾਵਰੀ ਜਾਈਏ, ਕੁੰਭ ਜਾਓ ਕੇਦਾਰ ਨਾਈਏ, ਗੋਮਤੀ ਸਹਿਜ ਗਊ ਦਾਨ ਦੀਜੇ, ਗਊ ਸਮਝ ਦਾਨ ਦੀਜੇ।
ਇੱਕ ਹਿੰਦੂ ਤੀਰਥ ਹੈ। ਇੱਕ ਹਿੰਦੂ ਤੀਰਥ ਹੈ ਜੋ ਰਿਆਸਤ ਗੜ੍ਹਵਾਲ ਯੂਪੀ 'ਚ ਪੈਂਦਾ ਏ। ਯੂਪੀ ਦੇ ਵਿੱਚ ਰਿਦਰ ਹਿਮਾਲੇ ਦੀ ਬਰਫਾਨੀ, ਯਾਨੀ ਕਿ ਬਰਫ਼ ਧਾਰਾ, ਬਰਫਾਨੀ ਧਾਰਾ ਵਿੱਚ ਮਹਾਪੰਥ ਦੀ ਚੋਟੀ ਹੇਠ ਇੱਕ ਟਿੱਲੇ ਉੱਤੇ ਹੈ। ਇਸ ਦੀ ਉਚਾਈ 11,753 ਫੁੱਟ ਹੈ। 11,753 ਫੁੱਟ ਹੈ ਇਹਦੀ ਉਚਾਈ, ਜਿੱਥੇ ਇਹ ਬਰਫ਼ ਪੈਂਦੀ ਆ। ਪਾਤਸ਼ਾਹ ਨੇ ਜਿਹਦੇ ਬਾਰੇ ਦੱਸਿਆ, ਇੱਥੇ ਸਦਾ ਸ਼ਿਵ ਦਾ ਮੰਦਰ ਹੈ, ਜਿਸ ਵਿੱਚ ਝੋਟੇ ਦੀ ਸ਼ਕਲ ਦਾ ਮਹਾਂਦੇਵ। ਦੱਸਿਆ ਜਾਂਦਾ ਹੈ ਕਿ ਪਾਂਡਵਾਂ ਤੋਂ ਹਾਰ ਕੇ ਸ਼ਿਵ ਜੀ ਇਸ ਥਾਂ ਤੇ ਝੋਟਾ ਬਣ ਕੇ ਆਏ। ਅੰਦਰ ਦੇ ਪੁਜਾਰੀ ਜਮਗ ਹਨ। ਅਰਜਨ ਤੋਂ ਹਾਰ ਖਾ ਕੇ ਸ਼ਿਵ ਜੀ ਨੇ ਝੋਟੇ ਦੀ ਸ਼ਕਲ ਵਿੱਚ ਇੱਥੇ ਪਨਾਹ ਲਈ, ਧੜ ਪਹਾੜ ਵਿੱਚ ਧੱਸ ਦਿੱਤਾ। ਜਿਹੜਾ ਧੜ ਸੀ, ਉਹਨੇ ਮੂੰਹ ਸੀ, ਉਹਨੇ ਉਹਦੇ ਵਿੱਚ ਪਹਾੜ ਦੇ ਵਿੱਚ ਧੱਸ ਦਿੱਤਾ। ਸਿਰਫ ਪਿੱਠ ਹੀ ਬਾਹਰ ਦਿਖਾਈ ਦਿੰਦੀ ਏ, ਜਿਸ ਦੀ ਲੋਕ ਪੂਜਾ ਕਰਦੇ ਹਨ। ਬਾਕੀ ਹਿੱਸਿਆਂ ਦੀ ਪੂਜਾ ਚਾਰ ਹੋਰਨਾਂ ਥਾਵਾਂ ਤੇ ਹੁੰਦੀ ਹੈ। ਬਾਹਾਂ ਦੀ ਪੂਜਾ ਤੁੰਗਨਾਥ ਤੇ ਮੂੰਹ ਦੀ ਰੁਦਰਨਾਥ ਦੀ ਨਾਭੀ, ਯਾਨੀ ਕਿ ਜਿਹਨੂੰ ਧੁੰਨੀ ਕਹਿ ਦਿੰਦੇ ਆ, ਨਾਭੀ ਦੀ ਪੂਜਾ, ਸਿਰ ਤੇ ਜਟਾਂ ਦੀ ਕਲਪਲੇਸ਼ਨ, ਇਹ ਪੰਜੇ ਸਥਾਨ ਪੰਜ ਕੇਦਾਰ ਸਦਾਏ ਜਾਂਦੇ ਹਨ। ਗੋਮਤੀ ਨਦੀ, ਗੋਮਤੀ ਇੱਕ ਨਦੀ ਜੋ ਯੂਪੀ ਵਿੱਚ ਪੀਲੀਭੀਤ ਜ਼ਿਲ੍ਹੇ ਵਿੱਚ ਸ਼ਾਹਜਹਾਨ ਦੀ ਝੀਲ ਤੋਂ ਨਿਕਲ ਕੇ ਖੇਤੀ, ਲਖਨਊ, ਜੌਨਪੁਰ ਆਦਿ 500 ਮੀਲ ਵਹਿੰਦੀ ਹੋਈ ਸੈਦਪੁਰ ਦੇ ਮਕਾਮ ਜ਼ਿਲ੍ਹਾ ਗਾਜੀਪੁਰ ਵਿੱਚ ਗੰਗਾ ਨਾਲ ਮਿਲ ਜਾਂਦੀ ਹੈ। ਇਸ ਦਾ ਦੂਜਾ ਨਾਂ ਵਿਸਵਟੀ ਵੀ ਹੈ। ਗੋਮਤੀ ਨਾਮ ਦੀ ਇੱਕ ਨਦੀ ਦਵਾਰਾਵਤੀ ਪਾਸ ਵੀ ਹੈ। ਗੋਦਾਵਰ ਗੋ ਸਵਰਗ ਦੇਣ ਵਾਲੀ ਦੱਖਣ ਦੀ ਇੱਕ ਨਦੀ ਜੋ ਪੂਰਬੀ ਘਾਟ ਤੋਂ ਤ੍ਰਿਬਕ ਪਾਸੋਂ ਨਿਕਲ ਕੇ 900 ਮੀਲ ਵਹਿੰਦੀ ਹੋਈ ਬੰਗਾਲ ਦੀ ਖਾੜੀ ਵਿੱਚ ਡਿੱਗਦੀ ਹੈ। ਹਜ਼ੂਰ ਸਾਹਿਬ ਇਸੇ ਨਦੀ ਦੇ ਕੰਢੇ ਤੇ ਹੈ। ਸਹਿਜ ਹਜ਼ਾਰ ਕੁੰਭ ਦੇ ਮੇਲੇ ਤੇ ਜੇ ਗੰਗਾ ਗੋਦਾਵਰੀ ਤੀਰਥ ਜੇ ਜਾਈਏ, ਕੇਦਾਰ ਤੀਰਥ ਤੇ ਇਸ਼ਨਾਨ ਕਰੀਏ ਜਾਂ ਗੋਮਤੀ ਨਦੀ ਤੇ ਕੰਢੇ 1000 ਗਊਆਂ ਦਾ ਵੀ ਦਾਨ ਕਰੀਏ ਤੇ ਪਰਮਾਤਮਾ ਦੀ ਤਾਂ ਵੀ ਨਹੀਂ ਰੀਸ ਕਰ ਸਕਦਾ ਕੋਈ। ਇੰਨੇ ਪਖੰਡ ਦੱਸੇ ਆ, ਇੰਨੇ ਪਖੰਡ ਦੱਸੇ ਜਿਹੜੇ ਦੁਨੀਆ ਪ੍ਰਚਲਿਤ ਇਹਨਾਂ ਦੇ ਵਿੱਚ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਕੋਟ ਜੋ ਤੀਰਥ ਕਰੇ, ਤੋ ਜਾਏ ਹਿਮਾਲੇ ਗਾਰੇ, ਰਾਮ ਨਾਮ ਸਰ ਤੋ ਨਾ ਪੂਜੇ। ਕੋਟ ਜੋ ਤੀਰਥ ਕਰੇ, ਤਨ ਜੋ ਹਿਮਾਲੇ ਗਾਰੇ, ਰਾਮ ਨਾਮ ਸਰ ਤੋ ਨਾ ਪੂਜੇ। ਅਸ ਦਾਨ ਗੰਜ ਦਾਨ ਸੇਹਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਹਿ ਕੀਜੇ। ਜੇ ਕੋਈ ਕਰੋੜਾਂ ਵਾਰੀ ਤੀਰਥ ਯਾਤਰਾ ਕਰੇ, ਜੇ ਕੋਈ ਕਰੋੜਾਂ ਵਾਰੀ ਤੀਰਥ ਯਾਤਰਾ ਕਰੇ ਜਾਂ ਆਪਣਾ ਸਰੀਰ ਹਿਮਾਲੇ ਪਰਬਤ ਦੀ ਬਰਫ਼ ਵਿੱਚ ਗਾਲ ਦੇਵੇ, ਤਾਂ ਵੀ ਇਹ ਸਾਰੇ ਕੰਮਾਂ ਪ੍ਰਭੂ ਦੀ ਬਰਾਬਰੀ ਨਹੀਂ ਕਰ ਸਕਦਾ। ਅਸ ਦਾਨ ਗਜ ਦਾਨ ਸਹਿਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਹਿ ਕੀਜੇ। ਜੇ ਘੋੜੇ ਦਾਨ ਕਰੀਏ, ਹਾਥੀ ਦਾਨ ਕਰੀਏ, ਸੇਜ ਦਾਨ ਕਰੀਏ, ਵਹੁਟੀ ਦਾਨ ਕਰੀਏ, ਘਰ ਵਾਲੀ ਜਿਹਨੂੰ ਕਹਿ ਦਿੰਦੇ ਆ, ਆਪਣੀ ਜ਼ਿਮੀਂਦਾਰ ਕਰ ਦਈਏ, ਯਾਨੀ ਕਿ ਜ਼ਮੀਨ, ਜੇ ਸਦਾ ਹੀ ਅਜਿਹਾ ਕੋਈ ਨਾ ਕੋਈ ਦਾਨ ਕਰੇ ਤਾਂ ਕੀ ਕਰੀਏ? ਮਨ ਕਪਟ ਨ ਕੀਜੇ, ਮਨ ਕਪਟ ਨ ਕੀਜੇ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਇਹ ਸਭ ਚੀਜ਼ਾਂ ਨੇ ਭਗਤ ਨਾਮਦੇਵ ਜੀ ਖੰਡਨ ਕੀਤਾ ਸਾਰੀਆਂ ਚੀਜ਼ਾਂ ਨੂੰ ਇਹਨਾਂ।
ਆਤਮ ਜਿਉ ਨਿਰਮਾਇ ਕੀਜੇ, ਨਿਰਮਲਾਇ ਨ ਕੀਜੇ, ਆਪ ਬਰਾਬਰ ਕੰਚਨ ਦੀਜੇ, RAM ਨਾਮ ਸਿਮਰਨ ਭਉ ਨਾ ਪੂਜੇ। ਜੇ ਆਪਣਾ ਆਪ ਵੀ ਭੇਟ ਕਰ ਦਈਏ ਨਾ, ਜੇ ਆਪਣੇ ਬਰਾਬਰ ਤੋਲ ਕੇ ਸੋਨਾ ਦਾਨ ਕਰ ਦਈਏ, ਤਾਂ ਵੀ ਇਹ ਮਨ, ਇਹ ਸਾਰੇ ਕੰਮ ਪ੍ਰਭੂ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਮਨ ਨ ਦੀਜੇ ਰੋਸ ਜਮੇ, ਮਨ ਨ ਦੀਜੇ ਰੋਸ ਨ ਜਮੇ ਦੀਜੇ, ਦੋਸ਼ ਨਿਰਮਲ ਨਿਰਮਾਣ ਪਦ ਚਿੰਨ ਲੀਜੇ। ਮਨ ਨਾ ਕੀਜੇ ਰੋਸ ਨਾ ਜਮੇ, ਨਾ ਦੀਜੇ ਦੋਸ਼ ਨਿਰਮਲ ਨਿਰਮਾਣ ਪਦ ਚੀਨੀ। ਜੇ ਸਦਾ ਅਜਿਹੇ ਕੰਮ ਹੀ ਕਰਦੇ ਰਹਿਣਾ ਹੈ ਤੇ ਨਾਮ ਨਹੀਂ ਸਿਮਰਨਾ, ਤੇ ਫਿਰ ਮਨ ਵਿੱਚ ਗਿਲਾ ਨਾ ਕਰਨਾ, ਜਮ ਨੂੰ ਦੋਸ਼ ਨਾ ਦੇਣਾ, ਕਿਉਂਕਿ ਕਿਉਂ ਆ ਗਿਆ ਏ, ਇਹਦੀ ਕਮੀ ਜਮ ਤੇ ਖਲਾਸੀ ਨਹੀਂ ਕਰਨੀ ਚਾਹੀਦੀ। ਪਵਿੱਤਰ ਵਾਸਨਾ ਰਹਿਣ ਤੋਂ ਅਸਥਵਾ ਨਾਲ ਜਾਣ ਪਛਾਣ ਕਰ ਲੈਣੀ ਚਾਹੀਦੀ ਹੈ। ਜਸ ਰਥ ਰਜਾਏ ਨੰਦ ਰਾਜਾ, ਮੇਰਾ ਰਾਮ ਚੰਦਰ ਪਰਣੇ ਨਾਮੇ ਤਤ ਰਸ ਅੰਮ੍ਰਿਤ ਪੀਜੈ। ਭਗਤ ਨਾਮਦੇਵ ਜੀ ਕਹਿੰਦੇ ਨੇ, ਨਾਮਦੇਵ ਬੇਨਤੀ ਕਰਦਾ ਹੈ, ਸਭ ਰਸਾਂ ਦਾ ਮੂਲ ਰਸ ਨਾਮ ਅੰਮ੍ਰਿਤ ਪੀਣਾ ਚਾਹੀਦਾ ਹੈ। ਇਹ ਨਾਮ ਅੰਮ੍ਰਿਤ ਹੀ ਸਭ ਨਾਮਾਂ ਨਾਲੋਂ ਵੱਡਾ ਹੈ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਇਹ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਇਹਦੇ ਵਿੱਚ ਪਖੰਡ ਵੇਖੋ ਕਿੰਨੇ ਦੱਸੇ ਆ ਭਗਤ ਨਾਮਦੇਵ ਜੀ ਨੇ। ਇਹਨਾਂ ਸਾਰਿਆਂ ਪਖੰਡਾਂ ਦਾ ਖੰਡਨ ਕੀਤਾ। ਭਗਤ ਨਾਮਦੇਵ ਜੀ ਇਸ਼ਨਾਨ ਕਰਨ ਵਾਸਤੇ ਨਦੀ ਕਿਨਾਰੇ ਗਏ। ਇਸ਼ਨਾਨ ਕਰਨ ਪਿੱਛੋਂ ਪ੍ਰਭੂ ਜੀ ਦੇ ਪਿਆਰ ਵਿੱਚ ਇਸ ਭਾਂਤ ਲਿਵਲੀਨ ਹੋ ਗਏ ਕਿ ਸਭ ਚਰ ਅਚਰ ਵਸਤੂਆਂ ਵਿੱਚ ਇੱਕ ਅਦੈਤਵ ਵੇਖਣ ਲੱਗੇ। ਹੰਭਾਵ, ਹੰਭਾਵ ਮਾਅਨਾ ਭਾਵ, ਹੰਭਾਵ ਹਿਰਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ। ਜਿਹੜੀ ਭਾਵਨਾ ਹੰਕਾਰ ਵਾਲੀ ਹੁੰਦੀ ਆ, ਕੇਵਲ ਸੁੱਧ ਬ੍ਰਹਮ ਵਿੱਚ ਲੀਨ ਹੋ ਗਏ। ਭਾਵ ਬ੍ਰਹਮ ਜੋਤ ਵਿੱਚ ਭਗਤ ਨਾਮਦੇਵ ਜੀ ਦੀ ਜੋਤ ਰਲ ਗਈ। ਇੱਕ ਔਰਤ ਦਾ ਪਤੀ ਮਰ ਗਿਆ ਸੀ। ਸਤੀ ਹੋਵਣ ਵਾਸਤੇ ਉਹ ਨਦੀ ਦੇ ਕਿਨਾਰੇ ਤੇ ਆ ਗਈ। ਉਸ ਨੇ ਭਗਤ ਨਾਮਦੇਵ ਜੀ ਨੂੰ ਬ੍ਰਹਮ ਸਮਾਧੀ ਵਿੱਚ ਮਗਨ ਬੈਠੇ ਵੇਖਿਆ, ਤਦ ਮਨ ਨਾਲ ਵਿਚਾਰ ਕਰਨ ਲੱਗੀ ਕਿ ਮੈਂ ਮਰਨ ਲਈ ਤਾਂ ਤਿਆਰ ਹੀ ਹਾਂ, ਭਗਤ ਨਾਮਦੇਵ ਜੀ ਨੂੰ ਨਮਸਕਾਰ ਕਰਕੇ ਆਪਣਾ ਜਨਮ ਸਫਲ ਕਰ ਲਵਾਂ ਤਾਂ ਚੰਗਾ ਹੋਵੇਗਾ। ਕਿਵੇਂ ਮਨ ਵਿੱਚ ਵਿਚਾਰਾਂ ਕਰਦੀ ਉਹ ਭਗਤ ਨਾਮਦੇਵ ਜੀ ਦੇ ਪਾਸ ਪੁੱਜ ਗਈ। ਭਗਤ ਨਾਮਦੇਵ ਜੀ ਨੂੰ ਨਮਸਕਾਰ ਕੀਤੀ। ਭਗਤ ਨਾਮਦੇਵ ਜੀ ਨੇ ਲਿਵਲੀਨ ਅਵਸਥਾ ਵਿੱਚ ਹੀ ਆਖ ਦਿੱਤਾ, ਆਓ ਸੁਹਾਗਵਤੀ। ਸੁਹਾਗਵਤੀ ਸ਼ਬਦ ਭਗਤ ਜੀ ਦੇ ਮੂੰਹੋਂ ਸੁਣ ਕੇ ਉਹ ਔਰਤ ਬਹੁਤ ਪ੍ਰਸੰਨ ਹੋਈ ਅਤੇ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ, ਹੇ ਭਗਵਾਨ, ਹੇ ਪਾਤਸ਼ਾਹ, ਹੇ ਭਗਤ ਜੀ, ਹੇ ਬੀਠਲ ਜੀ, ਸਰੂਪ ਭਗਤ ਨਾਮਦੇਵ ਜੀ, ਮੈਂ ਆਪ ਜੀ ਦੇ ਮੁਤਾਬਕ ਤੋਂ ਕਹੇ ਸੁਹਾਗਵਤੀ ਸ਼ਬਦ ਤੋਂ ਹਜ਼ਾਰਾਂ ਵਾਰ ਕੁਰਬਾਨ ਜਾਂਦੀ ਹਾਂ। ਐਵੇਂ ਕਹਿ ਕੇ ਉਸ ਔਰਤ ਨੇ ਆਪਣੇ ਪਤੀ ਦਾ ਮ੍ਰਿਤਕ ਸਰੀਰ ਚੁਕਵਾ ਕੇ ਲੈ ਆਂਦਾ ਅਤੇ ਭਗਤ ਨਾਮਦੇਵ ਜੀ ਦੇ ਚਰਨਾਂ ਵਿਖੇ ਲਿਆ ਕੇ ਰੱਖ ਦਿੱਤਾ ਅਤੇ ਬੇਨਤੀਆਂ ਕਰਨ ਲੱਗੀ, ਭਗਤ ਜੀ, ਧਰਤੀ, ਅੱਗ, ਹਵਾ, ਪਾਣੀ, ਦਿਸ਼ਾਵਾਂ, ਸੂਰਜ, ਚੰਦਰਮਾ, ਨਛੱਤਰ, ਤਿੰਨਾਂ ਲੋਕਾਂ ਦੀ ਸਮੱਗਰੀ ਨਸ਼ਟ ਹੋ ਸਕਦੀ ਹੈ। ਅੱਗ ਸਾੜਨ ਦਾ ਸੁਭਾਅ ਛੱਡ ਕੇ ਸ਼ੀਤਲਾ ਧਾਰਨ ਕਰ ਸਕਦੀ ਹੈ। ਪਾਣੀ ਆਪਣਾ ਠੰਡਾ ਸੁਭਾਅ ਤਿਆਗ ਕੇ ਸਾੜਨਹਾਰਾ ਸੁਭਾਅ ਗ੍ਰਹਿਣ ਕਰ ਸਕਦਾ ਹੈ। ਸੂਰਜ ਸ਼ੀਤਲ, ਚੰਦਰਮਾ ਤੇਜਮਈ, ਪ੍ਰਿਥਵੀ ਉਲਟ ਜਾਵੇ, ਆਕਾਸ਼ ਵੀ ਆਪਣਾ ਪਹਾੜ ਖਤਮ ਕਰ ਲਵੇ, ਭਾਵ ਆਪਣੀਆਂ ਸੁਭਾਅ ਛੱਡ ਦੇਣ, ਪਰ ਮਹਾਤਮਾ ਦਾ ਬਚਨ ਸਦਾ ਅਟਲ ਰਹੇਗਾ। ਇੰਨੇ ਕੁਝ ਹੋ ਜਾਣ ਤੇ ਜਿਹੜਾ ਮਹਾਤਮਾ ਸੰਤ ਏ, ਉਹਨਾਂ ਦੇ ਬਚਨ ਅਟਲ ਰਹਿਣਗੇ। ਆਪ ਜੀ ਨੇ ਮੈਨੂੰ ਦੁਹਾਗਣ ਸੁਹਾਗਵਤੀ ਆਖਿਆ ਹੈ, ਪਰ ਮੇਰਾ ਪਤੀ ਆਪ ਜੀ ਦੇ ਸਾਹਮਣੇ ਮੋਇਆ ਪਿਆ ਹੈ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਉਪਰੋਕਤ ਬਹੁਤ ਉੱਚੇ ਬਚਨ ਸੁਣ ਕੇ ਭਗਤ ਜੀ ਮਨ ਵਿੱਚ ਵਿਚਾਰਨ ਲੱਗੇ ਕਿ ਮੈਂ ਐਵੇਂ ਬਿਨਾਂ ਸੋਚੇ ਸਮਝੇ ਹੀ ਇਸ ਨੂੰ ਸੁਹਾਗਵਤੀ ਕਿਉਂ ਆਖ ਦਿੱਤਾ? ਮੇਰੇ ਪਾਸੋਂ ਇਹ ਬਹੁਤ ਵੱਡੀ ਅਗਿਆਨਤਾ ਹੋਈ ਏ। ਮਨ ਬਹੁਤ ਦੁਖੀ ਹੋਇਆ, ਇਸ ਭੁੱਲ ਦਾ ਪਛਤਾਵਾ ਕਰਨ ਲੱਗੇ। ਐਵੇਂ ਮਨ ਵਿੱਚ ਵਿਚਾਰਾਂ ਕਰਦੇ ਫਿਰ ਭਗਤ ਜੀ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਪ੍ਰਭੂ ਜੀ ਨੇ ਅੰਤਰਾਤਮਾ ਵਿਖੇ ਭਗਤ ਨਾਮਦੇਵ ਜੀ ਨੂੰ ਆਖਿਆ ਕਿ ਨਾਮਦੇਵ, ਹੈਰਾਨ ਕਿਉਂ ਹੁੰਨਾ ਏਂ? ਉਸ ਮਰੇ ਹੋਏ ਪੁਰਸ਼ ਨੂੰ ਬਾਹੋਂ ਫੜ ਕੇ ਤੇ ਉਠਾ ਕੇ ਰਾਮ ਰਾਮ ਦਾ ਜਾਪ ਕਰਾਓ। ਨਾਮਦੇਵ ਜੀ ਭਗਵਾਨ ਜੀ ਦਾ ਹੁਕਮ ਮੰਨ ਕੇ ਉਸ ਨੂੰ ਬਾਹੋਂ ਫੜ ਕੇ ਉਠਾ ਕੇ ਰਾਮ ਰਾਮ ਦਾ, ਰਾਮ ਨਾਮ ਜਪਾਉਂਦਿਆਂ ਜਾਪ ਕਰਾਇਆ। ਉਹ ਪੁਰਸ਼ ਭਗਤ ਨਾਮਦੇਵ ਜੀ ਦੇ ਪਵਿੱਤਰ ਹੱਥਾਂ ਦੀ ਛੋਹ ਨਾਲ ਇਹ ਜੀਵਿਤ ਹੋ ਗਿਆ।
ਸੀ। ਚਰਨਾਂ ਤੇ ਢਹਿ ਪਿਆ ਅਤੇ ਭਗਤ ਨਾਮਦੇਵ ਜੀ ਉਪਮਾ ਕਰਨ ਲੱਗਾ। ਲੋਕਾਂ ਨੇ ਇਸ ਲੌਕਿਕ ਦ੍ਰਿਸ਼ ਨੂੰ ਵੇਖਿਆ, ਤਦ ਲੱਗੇ ਭਗਤ ਨਾਮਦੇਵ ਜੀ ਦੀ ਜੈ ਜੈਕਾਰ ਹੋਣ ਲੱਗ ਪਈ। ਹਰ ਪਾਸੇ ਭਗਤ ਜੀ, ਭਗਤ ਜੀ ਹੋਣ ਲੱਗ ਪਈ। ਸਾਰੇ ਲੋਕ ਨਮਸਕਾਰਾਂ ਕਰਨ ਲੱਗ ਪਏ। ਉਸ ਇਸਤਰੀ ਨੇ ਆਪਣੇ ਗਹਿਣੇ ਲਾਹ ਕੇ ਨਾਮਦੇਵ ਜੀ ਦੇ ਉੱਪਰੋਂ ਵਾਰ ਕੇ ਗਰੀਬਾਂ ਨੂੰ ਵੰਡੀ ਦਿੱਤੇ, ਵੰਡੀ ਜਾਂਦੀ ਏ, ਤੇ ਘਰ ਪੁੱਜ ਕੇ ਸਮਾਨ ਵੀ ਗਰੀਬ ਲੋੜਾਂ ਨੂੰ ਲੁਟਾ ਦਿੱਤਾ। ਦੋਵੇਂ ਪਤੀ ਪਤਨੀ ਭਗਤ ਨਾਮਦੇਵ ਜੀ ਤੋਂ ਉਪਦੇਸ਼ ਗ੍ਰਹਿਣ ਕੀਤਾ ਅਤੇ ਭਗਤ ਨਾਮਦੇਵ ਜੀ ਦੇ ਸਿੱਖ ਬਣ ਗਏ। ਉਸ ਬ੍ਰਾਹਮਣ ਦਾ ਪਹਿਲਾ ਨਾਮ ਜੈਰਥ ਬਦਲ ਕੇ ਜੈਦੇਵ ਰੱਖ ਦਿੱਤਾ ਭਗਤ ਨਾਮਦੇਵ ਜੀ ਨੇ, ਅਤੇ ਦੋਵੇਂ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਨ ਲੱਗ ਪਏ। ਹੇ ਤੂੰ ਵੀ ਸਭ ਜੰਜਾਲਾਂ ਤੋਂ ਛੁਟਕਾਰਾ ਪ੍ਰਾਪਤ ਕਰਨ ਲਈ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਨੀ ਆਰੰਭ ਕਰ ਦਿੱਤੀ। ਪ੍ਰਭੂ ਜੀ ਦੇ ਭਗਤਾਂ ਦੀ ਚਰਨ ਛੋਹ ਪ੍ਰਾਪਤ ਕੀਤੀ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਐਵੇਂ ਹੀ ਸਵਾਨ ਰੂਪ ਵਿੱਚ ਭਗਵਾਨ ਜੀ ਨੇ ਪਹਿਚਾਣ ਕੇ ਘਿਓ ਲੈ ਕੇ ਪਿੱਛੇ ਭੱਜਣ ਦੀ ਸਾਖੀ ਭਗਵਾਨ ਜੀ ਦੇ ਕਲੰਕ ਰੂਪ, ਕਲੰਦਰ ਰੂਪ ਧਾਰ ਕੇ ਕੈਂਚੀਆਂ ਖੋਹੀਆਂ ਅਤੇ ਬਹੁਤ ਡਰਾਉਣਾ, ਪਰ ਫਿਰ ਵੀ ਭਗਤ ਨਾਮਦੇਵ ਜੀ ਨੇ ਪੁਕਾਰ ਉੱਠਣਾ, ਆਓ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ। ਪਰਮਾਤਮਾ ਨੇ ਫਿਰ ਪਛਾਣ ਲਿਆ। ਭਗਤ ਨਾਮਦੇਵ ਜੀ ਕਹਿੰਦੇ, ਉਹ ਡਰਾਉਣੀ ਸ਼ਕਲ ਬਣ ਕੇ ਉਹਨੂੰ ਡਰਾਉਣ ਲੱਗ ਪਿਆ ਤੇ ਭਗਤ ਨਾਮਦੇਵ ਜੀ ਕਹਿੰਦੇ, ਆਵੋ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ।
ਇਹ ਗੁਰਬਾਣੀ ਦਾ ਸ਼ਬਦ ਆ। ਆਓ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ, ਇਹ ਭਗਤ ਨਾਮਦੇਵ ਜੀ ਨੇ ਕਿਹਾ। ਅਤੇ ਬ੍ਰਾਹਮਣ ਰੂਪ ਧਾਰ ਕੇ ਭਗਤ ਜੀ ਦੀ ਪ੍ਰੀਖਿਆ ਲੈਣੀ, ਭਗਤ ਨਾਮਦੇਵ ਜੀ ਦੇ ਜਲ ਮਰਨ ਦੀ ਤਿਆਰੀ ਕਰਨੀ, ਪਰ ਭਗਵਾਨ ਜੀ ਨੇ ਭਗਤ ਜੀ ਨੂੰ ਬਾਹੋਂ ਫੜ ਕੇ ਉਠਾ ਲੈਣਾ ਅਤੇ ਆਸ਼ੀਰਵਾਦ ਦੇਣਾ ਆਦਿ ਭਗਤ ਨਾਮਦੇਵ ਜੀ ਦੀਆਂ ਅਜਿਹੀਆਂ ਬੇਅੰਤ ਸਾਖੀਆਂ ਹਨ। ਆਪ ਜੀ ਨੂੰ 72 ਵਾਰੀ ਪ੍ਰਭੂ ਪਰਮੇਸ਼ਰ ਦੇ ਦਰਸ਼ਨ ਹੋਏ। ਭਗਤ ਨਾਮਦੇਵ ਜੀ ਨੂੰ 72 ਵਾਰੀ ਦਰਸ਼ਨ ਹੋਏ ਆ ਪਰਮੇਸ਼ਰ ਦੇ। ਆਪ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਹਜ਼ਾਰਾਂ ਜੀਵਾਂ ਨੂੰ ਭਗਤੀ ਮਾਰਗ ਤੇ ਤੰਦਵੇ ਪ੍ਰਭੂ ਸਿਮਰਨ ਕਰਦੇ ਹੋਏ 1350 ਈਸਵੀ ਨੂੰ ਪੋਡਰ, 1350 ਈਸਵੀ ਨੂੰ ਪੋਡਰ ਪੁਰ ਵਿਖੇ ਪੰਜ ਭੂਤਕ ਸਰੀਰ ਤਿਆਗ ਕੇ ਪ੍ਰਭੂ ਜੋਤ ਵਿੱਚ ਲੀਨ ਹੋ ਗਏ। ਭਗਤ ਨਾਮਦੇਵ ਜੀ ਦੇ ਪੂਰੇ ਪ੍ਰਸੰਗਾਂ ਦਾ ਵਰਣਨ ਔਖਾ ਹੈ। ਕੁਝ ਕੁ ਸਾਖੀਆਂ ਪ੍ਰੇਮ ਭਗਤੀ ਦੇ ਸਿਮਰਨ ਦੀਆਂ ਦਰਜ ਕੀਤੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 61 ਸ਼ਬਦ ਦਰਜ ਹਨ। ਕੁਝ ਜੋਤੀ ਜੋਤ ਸਮਾਉਣ ਦਾ ਸਥਾਨ ਘੁਮਾਣ, ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ। ਇੱਥੇ ਭਗਤ ਨਾਮਦੇਵ ਜੀ ਆਖਰੀ ਸਮਾਂ ਇੱਥੇ ਬਿਤਾਇਆ ਤੇ ਇੱਥੇ ਜੋਤੀ ਜੋਤ ਸਮਾਈ। ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ, ਮਨ ਕਪਟ ਨ ਕੀਜੈ। ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ, ਛੋਡ ਛੋਡ ਰੇ ਪਖੰਡੀ। ਮਨ ਕਪਟ ਨ ਕੀਜੈ, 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 ਮਨ ਕਪਟ ਨ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।